ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਸਵਿੰਦਰ ਸਿੰਘ ਸ਼ਿੰਦਾ, ਆਨੰਦਗੜ੍ਹ ਹਲਕਾ ਇੰਚਾਰਜ, ਪਿੰਡ ਦਿਹਾਤੀ। ਜਿਵੇਂ ਕਿ ਸਾਨੂੰ ਸਾਰਿਆਂ ਨੂੰ ਪਤਾ, ਪਿਛਲੇ ਕਾਫੀ ਦਿਨਾਂ ਦੇ ਵਿੱਚੋਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਆ ਤੇ ਹੜ੍ਹ ਦੇ ਕਾਰਨ ਅੱਧੇ ਤੋਂ ਵੱਧ ਪੰਜਾਬ ਕਾਫੀ ਨੁਕਸਾਨ ਹੋਇਆ, ਆਰਥਿਕ ਪੱਖੋਂ ਨੁਕਸਾਨ ਹੋਇਆ, ਕਾਫੀ ਪਸ਼ੂਆਂ ਦਾ ਨੁਕਸਾਨ ਹੋਇਆ, ਜ਼ਮੀਨਾਂ ਦਾ ਨੁਕਸਾਨ ਹੋਇਆ। ਸੋ ਜਿੱਥੇ ਸਾਡੀ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਸਰਕਾਰ ਆ, ਸਰਕਾਰ ਹਰ ਪੱਖੋਂ ਮਦਦ ਕਰ ਰਹੀ ਹੈ ਕਿ ਨੁਕਸਾਨ ਭਰਨਾ ਔਖਾ ਮੁਸ਼ਕਲ ਹੈ, ਪਰ ਸਾਡੀ ਹਰੇਕ ਵਰਕਰ, ਸਾਡਾ ਪਾਰਟੀ ਦਾ ਅਹੁਦੇਦਾਰ, ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ, ਕੋਸ਼ਿਸ਼ ਕਰ ਰਹੇ ਆ। ਹਮਦਰਦੀ ਦੀ ਇਹ ਜ਼ਿੰਮੇਵਾਰੀ ਬਣਦੀ ਆ ਇਹ ਸਾਰਿਆਂ ਦੀ, ਉਹ ਜ਼ਿੰਮੇਵਾਰੀ ਨਿਭਾ ਰਹੀ ਹੈ। ਸਰਕਾਰ ਦੀ ਜੋ ਜ਼ਿੰਮੇਵਾਰੀ ਆ, ਆਮ ਆਦਮੀ ਪਾਰਟੀ ਦਾ ਹਰ ਵਰਕਰ ਨਿਭਾ ਰਿਹਾ। ਸੋ ਜਿੱਥੇ ਸਰਕਾਰ ਕੋਸ਼ਿਸ਼ ਕਰ ਰਹੀ ਆ, ਆਮ ਆਦਮੀ ਪਾਰਟੀ ਕੋਸ਼ਿਸ਼ ਕਰ ਰਹੀ ਆ, ਉੱਥੇ ਨਾਲ ਹੀ ਪੰਜਾਬ ਦਾ ਹਰ ਵਰਗ, ਹਰੇਕ ਵਸਿੰਦਾ ਉਹਨਾਂ ਮੁਸੀਬਤ ਵਿੱਚ ਫਸੇ ਲੋਕਾਂ ਦੀ ਮੋਢੇ ਨਾਲ ਮੋਢਾ ਜੋੜ ਕੇ ਮਦਦ ਕਰ ਰਿਹਾ। ਉੱਥੇ ਬੜੇ ਦੁੱਖ ਦੀ ਗੱਲ ਆ ਕਿ ਹਰੇਕ ਵਾਰ ਦੀ ਤਰ੍ਹਾਂ ਸੈਂਟਰ ਸਰਕਾਰ ਜੋ ਮਤਰੇਈ ਮਾਂ ਵਾਲਾ ਸਲੂਕ ਕਰਦੀ ਹੈ ਪੰਜਾਬ ਦੇ ਨਾਲ, ਇਸ ਵਾਰ ਵੀ ਉਹੀ ਹੋ ਰਿਹਾ। ਸਾਡੀ ਸੈਂਟਰ ਦੀ ਸਰਕਾਰ, ਬੀਜੇਪੀ ਸਰਕਾਰ ਨੂੰ ਜੋ ਅਫਗਾਨਿਸਤਾਨ ਦੇ ਵਿੱਚ ਮੁਸ਼ਕਲਾਂ ਆਈਆਂ, ਉੱਥੇ ਤਾਲਿਬਾਨ ਦੇ ਵਿੱਚ ਜਹਾਜ਼ ਭਰ ਭਰ ਕੇ ਉਹਨਾਂ ਨੂੰ ਮਦਦ ਭੇਜ ਰਹੀ ਹੈ, ਪਰ ਸਾਡੀ ਸਟੇਟ ਨਾਲ, ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਆ। ਸੋ ਅਸੀਂ ਇਸ ਦੀ ਸਖਤ ਨਿੰਦਾ ਕਰਦੇ ਹਾਂ ਕਿ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ ਪੰਜਾਬ ਦੇ ਲੋਕਾਂ ਲਈ, ਕਿਉਂਕਿ ਪੰਜਾਬ ਦੇ ਲੋਕ ਹਮੇਸ਼ਾ ਹੀ ਦੇਸ਼ ਦੇ ਕਿਸੇ ਵੀ ਕੋਨੇ ਦੇ ਵਿੱਚ ਕੋਈ ਦੁਖਦਾਈ ਘਟਨਾ ਵਾਪਰਦੀ ਆ ਜਾਂ ਕੋਈ ਦੁੱਖ ਆਉਂਦਾ ਗਾ, ਸੋ ਪਹਿਲ ਦੇ ਆਧਾਰ ਤੇ ਉਹ ਨਾਲ ਖੜ੍ਹ ਜਾਂਦੇ ਆ। ਹਰੇਕ ਦੇ ਦੁੱਖ ਦੇ ਵਿੱਚ ਕੋਸ਼ਿਸ਼ ਹੁੰਦੀ ਆ ਕਿ ਉਹਨਾਂ ਦੇ ਨਾਲ ਦੁੱਖ ਵੰਡਾਇਆ ਜਾਵੇ ਤੇ ਮੁਸੀਬਤ ਨੂੰ ਟਾਲਿਆ ਜਾਵੇ। ਸੋ ਉਮੀਦ ਆ ਸਰਕਾਰ ਦੇਸ਼ ਦੀ, ਸੈਂਟਰ ਸਰਕਾਰ ਪੰਜਾਬ ਦੀ ਮਦਦ ਕਰੇ, ਜੋ ਰਾਹਤ ਪੈਕੇਜ ਦੇਣੇ ਉਹ ਦੇਵੇ, ਜੋ ਫੰਡ ਰੋਕੇ ਹੋਏ ਆ ਉਹ ਰਿਲੀਜ਼ ਕਰੇ, ਤਾਂ ਜੋ ਪੰਜਾਬ ਮੁਸ਼ਕਲ ਦੇ ਵਿੱਚੋਂ ਲੰਘ ਸਕੇ। ਸੋ।